ਸਾਡਾ ਡਰਾਈਵਿੰਗ ਕਰਦਾ ਇੱਧਰ ਜਿੱਦਾਂ। ਵਾਓ Hyan, ਕਿੱਥੇ ਲੈ ਕੇ ਚੱਲਿਆ ਅੱਜ ਸਾਨੂੰ?
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਆ ਸੋਹਣਿਓ, ਕਿੱਥੇ ਲੈ ਕੇ ਚੱਲਿਆ?
ਚਲੋ ਚਲੋ ਚਲੋ
ਦੇਖ ਤਾਂ, ਗੁੱਡ ਜੌਬ।
ਚਲੋ, ਉਧਰ ਮੋਰੇ ਦੇਖ।
ਉਹ ਮੋਰੇ ਵੇਖਣਾ ਅੰਦਰ ਵੇਂਦਾ ਪਿਆ ਜਿਵੇਂ ਪੂਰਾ ਡਰਾਈਵਰ ਹੁੰਦਾ ਵਾ।
ਓ ਵਾਓ, ਪਟਾਕੇ ਚੱਲਦੇ, ਪਟਾਕੇ ਚੱਲਦੇ।
ਡਾਊਨ ਡਾਊਨ, ਚਲਾਓ ਚਲਾਓ, ਬੈਕ ਕਰੋ ਗੱਡੀ।
ਚੱਲ ਜੀ। ਚਲੋ ਬਸ ਬਸ, ਚਲੋ ਬਸ ਕਿਉਂਕਿ ਮੰਮਾ ਬਸ।
ਚਾਜੀ ਗੁੱਡ ਜੌਬ। ਕੱਲ ਨੂੰ ਫੇਰ ਪ੍ਰੈਕਟਿਸ ਕਰਾਂਗੇ।
ਹਾਂ, ਗਾਣੇ ਸੁਣ।
ਕਹਿੰਦਾ ਸਵੇਰ ਲਈ ਹੁਣੇ ਤਿਆਰੀ ਕਰਕੇ ਰੱਖ ਲਈਏ ਸਮਾਨ ਦੀ। ਹਨਾ Hyan? ਨੋ ਨੋ ਪੁੱਤ, ਨਹੀਂ ਨਾ ਮੇਰਾ ਜਾਨ। ਇਹ ਆਪਣੀਆਂ ਇਹ ਨਹੀਂ ਮਿਲਣੀਆਂ ਇੰਨੀਆਂ ਮਹਿੰਗੀਆਂ। ਨੋ ਨੋ ਨੋ, ਆਵੇ ਆਵੇ। ਵਾਓ, ਆ ਇੱਕ ਲੈ ਲਾ। ਚੱਲ ਜੀ। ਨੇ ਕਿੱਥੇ ਚੱਲਿਆ ਸੀ? ਐ ਸੋਹਣੇ, ਕਿੱਥੇ ਚੱਲਿਆ ਸੀ ਤੂੰ?
ਉੱਠੋ।
ਭੱਜੋ। ਬਾਈ ਹਾਨੀ, ਬਾਈ ਬਾਈ ਤਾਂ ਕਰ ਦੇ। ਬਾਈ, ਓ ਬਾਈ ਬਾਈ ਬਾਈ। ਹਾਨੂੰ ਦੇ ਬੈਲਟਾਂ ਲੱਗ ਗਈਆਂ। ਬਾਈ ਬਾਈ। ਗਾਇਜ਼, ਉੱਥੇ ਕ ਗਏ ਆ, ਅੱਧੇ ਰਾਹ 'ਚ ਪਹੁੰਚੇ ਸੀ, ਰੋਣ ਲੱਗ ਪਿਆ, ਜੀ ਨਹੀਂ ਲੱਗਾ।
ਪਾਰਕ ਤੱਕ।
ਪਾਰਕ ਤੱਕ ਗਿਆ ਡੈਡੀ ਲੈ ਕੇ, ਮੈਂ ਤਾਂ ਕਿਹਾ ਚੱਲ ਜੂਗਾ। ਚੱਲ ਪਿੱਛੇ ਆ ਗੁੱਗੂ, ਮੋਰੇ ਬੈਠਾ ਆ। ਹੈ ਤੂੰ ਡਰਾਈਵ ਕਰਕੇ ਘਰੇ ਲੈ ਕੇ ਆਣਾ ਅੱਜ। ਇਹ ਕਿਹੜਾ ਜਾਗਦੀ ਆ, ਦੇਖ ਤਾਂ ਕਿੱਦਾਂ ਬੈਠਾ ਆ। ਚਲ ਆਇਆ ਪਿੱਛੇ। ਉਹ ਨਹੀਂ ਜਗਣੀ ਤੇ ਤੋਂ ਹਨੇਰਾ ਆ ਪੁੱਤ, ਹਟ ਜਿਆ ਕਰ ਕਦੀ ਤਾਂ। ਪੁੱਠੇ ਪੰਗੇ ਲਈ ਜਾਣੇ ਆਪਾਂ ਨਾ। ਨੋ, ਆ ਜਾਓ ਇੱਧਰ। ਲਾਈਟ ਬੰਦ ਕਰ ਪੁੱਤ। ਇੱਧਰ ਨਾ ਪੱਖੇ ਦੇ ਰਿਮੋਟ ਨਾਲ ਪੰਗੇ ਲੈਣ ਡਿਆ ਆ। ਉੱਤੇ ਲਾਈਟ ਜਗਾਤੀ ਆ ਪੱਖੇ ਦੀ, ਕਦੀ ਬੁਝਾਉਂਦਾ ਕਦੀ ਜਗਾਉਂਦਾ। ਮੰਮਾ ਨੂੰ ਫੜਾ ਦੇ ਰਿਮੋਟ। ਤੂੰ ਕੀ ਕਰਨਾ ਆ? ਉੱਥੇ ਰੱਖ ਜਿੱਥੋਂ ਲਿਆ ਆ। ਸੁਣਿਆ? ਕਿੱਥੋਂ ਲਿਆ Hyan ਨੇ? ਹੈਲੋ ਹੈਲੋ Hyan। ਰਾਤ ਦੇ ਵੱਜ ਗਏ ਹੋਏ ਅੱਠ ਤੇ ਚੱਲਣ ਡਿਆ ਬਹੁਤ ਜ਼ੋਰਾਂ ਤੇ ਪਟਾਕੇ, ਕਿਉਂਕਿ ਅਮਰੀਕਾ 'ਚ ਆਜ਼ਾਦ ਹੋਇਆ ਸੀ ਤੇ ਪਟਾਕੇ ਚੱਲਣ ਡਿਆ ਤੇ Hyan ਪੂਰਾ ਡਰਿਆ ਹੋਇਆ ਇੱਥੇ। ਕਾਹ ਤੋਂ ਡਰਦਾ ਸੀ? ਆਵੇ ਨਾਲ ਲੱਗਾ ਹੋਇਆ ਮੇਰੇ ਨਾਲ। ਉਹ ਪਟਾਕੇ ਦਿਖਾਈਏ। ਕਾਹ ਤੋਂ ਡਰ? ਇੰਨਾ ਨਹੀਂ ਡਰੀਦਾ ਹੁੰਦਾ ਸੋਹਣੇ। ਤੇ ਦੀਵਾਲੀ ਜੇ ਹੁੰਦੀ, ਦੀਵਾਲੀ ਤੇ ਕੀ ਬਣਦਾ ਇੰਡੀਆ ਤੇ? ਕੁਛ ਵੀ ਨਹੀਂ। Wow, nice.
ਇਹ ਸਾਰੀ ਰਾਤ ਹੀ ਏਦਾਂ ਚੱਲੀ ਜਾਣੇ? ਅੱਛਾ ਅੱਛਾ। ਇੱਧਰ ਹਵਾ ਥੋੜੀ ਥੋੜੀ ਚੱਲਦੀ ਪਈ ਆ। ਉਦਾਂ ਇਸ ਵੇਲੇ ਹੁਣ ਥੋੜਾ ਜਿਹਾ ਠੰਡਾ ਹੋ ਗਿਆ ਵਾ।
ਆ ਸਾਡਾ ਰੋਂਦੂ ਰੋਂਦੂ ਡਰਿਆ ਹੋਇਆ ਹੈ ਨਾ ਸਾਰਾ, ਨਾਲ ਲੱਗਾ ਹੋਇਆ ਤੇ ਪਟਾਕੇ।
ਨਾਲ ਲੱਗਾ ਹੋਇਆ ਵਾ, ਪਟਾਕਿਆਂ ਤੋਂ ਡਰਦਾ ਹੀ ਬਹੁਤ ਆ।
ਹੂੰ
ਓਏ, ਉਹ ਕਿੰਨਾ ਸੋਹਣਾ ਆ। ਓਏ ਵਾਓ, ਉਹ ਵੱਡਾ ਹੋ ਗਿਆ, ਨੂੰ ਦਿਖਾਇਆ ਕਰਾਂਗੇ। ਏਦਾਂ ਨਾਲ ਲੱਗ ਜਾਂਦਾ ਹੁੰਦਾ ਸੀ ਉਹ। ਉਹ ਕੀ ਕਰਦੇ ਆ? ਆ ਦੇਖੋ ਉੱਧਰ, ਹੈਲੋ ਕਰਦੇ, ਹੈਲੋ ਹੈਲੋ। ਏਦਾਂ ਨਹੀਂ, ਏਦਾਂ। Hi guys. ਉਹ ਵੀ ਪਟਾਕੇ ਫੇ, ਓਵੇ ਓਵੇ ਹਨ ਫੇ ਆ ਗਿਆ ਪਟਾਕਾ, ਦਿਖਾਈਏ ਆਪਾਂ। ਹੋਰ ਆ ਗਿਆ। ਆ ਇੱਧਰ ਰਾਤ ਹੋ ਗਿਆ ਆ, ਬਹੁਤ ਜ਼ਿਆਦਾ ਹਨੇਰਾ ਤੇ ਇੱਥੇ ਚੱਲੀ ਜਾਣੇ ਪਟਾਕੇ। ਉੱਥੇ ਪਾਣੀ ਦਿੰਦੇ ਪਏ ਆਂਦੇ ਡੈਡੀ। ਬਹੁਤ ਡਰਦਾ ਆ, ਪਟਾਕੇ ਚੱਲਦੇ ਉਹਨਾਂ ਕਰਕੇ। ਕਰਦੀ ਨਹੀਂ ਤੇਜ਼ ਪਾਣੀ ਪਾਣੀ ਗੋਡੀ ਕਰਕੇ ਹਟੇ ਹੀ। ਕਿੰਨੇ ਵਜੇ ਤੋਂ ਬਾਅਦ ਨਹੀਂ ਚਲਾ ਸਕਦੇ?
ਬੰਦਾ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ।
ਵਾਓ ਹਨੀ, ਵੇਖ ਉਧਰ। ਹਾਂ, ਉੱਧਰ ਸਾਡਾ ਸਹਿਮਿਆ ਪਿਆ ਇਹਨੂੰ। ਆ ਉਹ ਵੀ ਹਨੀ ਉਧਰ ਵੇ
ਦੇ ਕਿੱਦਾਂ ਫੜਿਆ ਮਾਮਾ ਉਹ ਝੱਗਾ ਤੇਰਾ ਦੇ ਕਿੱਦਾਂ ਫੜਿਆ ਈ ਉਹ।
ਹੈ। ਹੋਰ ਡਰ। ਡੈਡੀ ਨੂੰ ਪਾਣੀ ਦੇ ਲੈਂਦੇ ਪੁੱਤ, ਫਿਰ ਆਪਾਂ ਰੋਟੀ ਬਣਾਉਂਦੇ ਆ। ਓਕੇ। ਜਦੋਂ ਪਟਾਕਾ ਚੱਲ ਕੇ ਹਟ ਜਾਂਦਾ ਆ, ਫੇਰ ਕਹਿੰਦਾ ਵਾਓ, ਪਤਾ? ਫੇਰ ਕਹਿੰਦਾ ਵਾਓ ਹਨੀ ਵਾਓ।
Wow.
ਉਹਦਾ ਨਾਲ ਲੱਗੀ ਜਾਂਦਾ ਮੇਰੇ ਐ ਨੂੰ। ਵਾਓ, ਆਈ ਬਾਈ। ਉਹ ਉਧਰ ਦਿਖਾਈਏ ਆਪਾਂ ਸਾਰਿਆਂ ਨੂੰ, ਦਿਖਾਈਏ ਉਧਰ।
No.
ਕਾਟੋ ਨੋ ਹੈ। ਨੇ ਤਾਂ ਕੰਨਾਂ ਤੇ ਹੱਥ ਰੱਖ ਲਏ। ਮੈਂ ਕਿਹਾ, ਕਹਿੰਦਾ ਇਹ ਤਾਂ ਬੁਰਾ ਹੀ ਹਾਲ ਆ, ਕਹਿੰਦਾ ਇਹ ਨਹੀਂ ਹਟਦੇ। ਹਾਂ Hyan, ਇੱਧਰ ਸਾਡਾ ਕੰਨਾਂ ਤੇ ਹੱਥ ਰੱਖ ਕੇ ਬੈਠਾ ਆ। ਆ ਵਾਹ, ਕਹਿੰਦਾ ਇਹ ਨਹੀਂ ਹਟਦੇ ਆ, ਇਹ ਨਹੀਂ ਹਟਦੇ। ਨੋ ਵਾਓ ਵਾਓ ਵਾਓ। ਚਲੋ ਜੀ, ਨਾਈਸ।